ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਾਈ। ਤੇ ਕੱਲ੍ਹ ਦੀ ਵੀਡੀਓ ਵਿੱਚ ਬਾਈ ਆਪਾਂ ਨੇ ਪਾਣੀ ਦਾ ਕਨੈਕਸ਼ਨ ਕਰਿਆ ਤਾ। ਏਰੀਆ ਹੈਗਾ ਖਰੜ ਦਾ, ਰੰਧਾਵਾ ਰੋਡ ਤੇ ਰਣਜੀਤ ਨਗਰ ਦੇ ਲਾਗੇ ਹੀ ਪੈ ਜਾਂਦਾ ਵੀ ਚੁਰਸਤੇ 'ਤੇ ਆਪਾਂ ਕਨੈਕਸ਼ਨ ਕਰ ਰਹੇ ਹਾਂ। ਤੇ ਲਾਈਨ ਇੱਥੇ ਤੁਹਾਨੂੰ ਦੱਸਿਆ ਤਾਂ ਆਪਾਂ ਨੇ ਕੱਲ੍ਹ ਵਾਲੀ ਵੀਡੀਓ 'ਚ ਅੱਠ ਫੁੱਟ ਡੂੰਘੀ ਲਾਈਨ ਹੈ ਸੀਵਰੇਜ ਦੀ, ਤਾਂ ਕਰਕੇ ਬਾਈ ਆਪਾਂ ਨੇ ਜੇਸੀਬੀ ਮੰਗਾਈ ਅੱਜ। ਆ ਗਿਆ ਜੀ, ਇੱਕ ਮਿੰਟ। ਤੇ ਬਾਈ ਆਹ ਪਿੱਛੇ ਦੁਕਾਨ ਦਾ ਆਪਾਂ ਨੇ ਕਨੈਕਸ਼ਨ ਕਰ ਰਹੇ ਹਾਂ ਸੀਵਰੇਜ ਦਾ ਅੱਜ। ਕੱਲ੍ਹ ਤੁਹਾਨੂੰ ਦਿਖਾਇਆ ਤਾਂ ਆਪਾਂ ਇੱਥੇ ਟੋਆ ਪੱਟ ਕੇ ਪਾਣੀ ਦਾ ਕਨੈਕਸ਼ਨ ਲਿਆ ਤਾ, ਤੇ ਉਹ ਪਾਣੀ ਵਾਲਾ ਕਨੈਕਸ਼ਨ ਆਪਾਂ ਨੇ ਇੱਥੇ ਹੀ ਬੰਦ ਕਰਤਿਆ ਤਾ, ਤੇ ਇਹਨੂੰ ਅੱਜ ਪਟਾਈ ਕਰਾ ਕੇ ਉੱਧਰ ਲੈ ਕੇ ਜਾਊਂਗੇ ਬਾਈ ਕਨੈਕਸ਼ਨ ਨੂੰ। ਤੇ ਮਸ਼ੀਨ ਆਪਾਂ ਨੇ ਬੁਲਾਈ ਹੋਈ ਅੱਜ, ਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ। ਅੱਜ ਤੁਹਾਨੂੰ ਦਿਖਾਉਂਦੇ ਹਾਂ ਪੂਰੇ ਦਿਨ ਦੀ ਗੱਲਬਾਤ, ਕਿੱਦਾਂ ਅੱਜ ਪਟਾਈ ਕਰਾਉਂਦੇ ਆਪਾਂ, ਕਿੱਦਾਂ ਕੰਮ ਚੱਲਦਾ ਆਪਣਾ ਅੱਜ। ਤੇ ਜਿਹੜੇ ਮੇਰੇ ਵੀਰ ਨੇ ਆਪਣਾ ਪਲੰਬਰ MANI PLUMBER ਦਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹਨੂੰ ਸਬਸਕ੍ਰਾਈਬ ਕਰ ਲਿਓ। ਤੇ ਪਟਾਈ ਲੱਗੀ ਆ ਬਾਈ ਸ਼ੁਰੂ ਹੋਣ ਮਸ਼ੀਨ ਦੀ, ਮਸ਼ੀਨ ਨਾਲ ਪਟਾਈ ਲੱਗੇ ਆਪਾਂ ਕਰਾਉਣ। ਛੇ ਫੁੱਟ ਡੂੰਘੀ ਪਟਾਈ ਕਰਾਉਂਗੇ। ਰਸਤਾ ਤਾਂ ਅੱਜ ਬੰਦੇ ਹੋਣਾ ਲੱਗਦਾ।
ਉਹ ਬੰਦੇ ਉਹ ਸਿਰੇ ਨੂੰ ਰਸਤਾ ਬਣਵਾ ਦੇਈ ਨਾ।
ਹਾਂਜੀ ਹਾਂਜੀ, ਆ ਉਧਰ ਮਿੱਟੀ ਪੱਧਰੀ ਕਰ ਦੂੰਗੇ।
ਉਹ ਲੰਘੀ ਆਉਂਗੇ ਪਰਾਂ। ਜਾਂ ਕਹੀ ਨਾ ਉਹੀ ਕਹਿਣਾ ਤੈਨੂੰ, ਜਾਂ ਕਹੀ ਨਾ ਕਰ।
ਹਾਂਜੀ ਹਾਂਜੀ, ਪੱਟ ਲੈਣ ਤੋਂ ਕੋਈ ਨਹੀਂ, ਮਾੜਾ ਮਾੜਾ ਹੁਣ ਲੋਕਾਂ ਨੂੰ ਵੀ ਪਤਾ ਹੀ ਹੈ। ਇੱਧਰਲੇ ਪਾਸੇ ਕਦੇ ਲੈ ਲੂਣ ਨਾ ਹੋਵੇ ਹੋਰ। ਚਲੋ ਦੇਖੀ ਜਾਊਗੀ ਕਿਆ ਬਣਦਾ ਫਿਰ। ਚੱਕੀ ਕਿਹੜੀ ਹੈ ਮਸ਼ੀਨ? ਰੇਨ ਵਾਟਰ ਦਾ ਉਰੇ ਮੈਂ ਕਿਹਾ ਨਾ ਪਤਾ ਨਹੀਂ ਮੇਨ ਹੋਲ ਬਣਿਆ ਉਹਦਾ, ਉਹ ਢੱਕਣੇ ਦਾ ਪੱਟਿਆ ਪਰਾਂ ਮਾਰਿਆ, ਉਹਦੀ ਲਾਈਨ ਕਰੈਕ ਹੋ ਗਈ ਨਾ। ਆਹ ਚਲੋ ਕੋਈ ਗੱਲ ਨਹੀਂ, ਉੱਥੇ ਹੀ ਛੱਡਣੇ ਆਪਾਂ ਨੇ ਕਨੈਕਸ਼ਨ ਕਰਕੇ। ਬਹੁਤ ਆ ਬਹੁਤ ਆ, ਆਇਆ ਤਾਰੇ ਬੁੱਗੇ। ਇਹ ਬਾਈ ਜੇਸੀਬੀ ਨਾਲ ਆਪਣੀ ਹੋ ਗਈ ਪਟਾਈ, ਤੇ ਪਾਈਪ ਦਾ ਹੁਣ ਕਰੂੰਗੇ ਆਪਾਂ ਜੋੜ ਤੋੜ, ਉੱਥੇ ਛੱਡਣੇ ਆਪਾਂ ਨੇ ਕਰਕੇ ਕਨੈਕਸ਼ਨ ਪਾਣੀ ਯਾਰ ਸੀਵਰੇਜ ਦਾ। ਜੇਸੀਬੀ ਨਾਲ ਬਾਈ ਪਟਾਈ ਕਰਾਈ ਹੈ, ਫਿਰ ਰੇਨ ਵਾਟਰ ਦੀ ਲਾਈਨ ਤੋੜਤੀ ਮਸ਼ੀਨ ਨੇ। ਆਹ ਇਹ ਛੇ ਇੰਚੀ ਬਾਬੂ, ਮੈਂ ਕਹਿੰਦਾ ਅੱਠ ਇੰਚੀ ਹੋਆ ਯਾਰ ਇਹ ਲਾਈਨ, ਛੇ ਦੇ ਤਾਂ ਬੜੀ ਉਹ ਹੈ, ਪੈ ਜਾਊਗਾ ਫਿਰ ਸਕੜੇ ਦੇ ਵਿੱਚ ਵੱਢ ਕੇ।
ਇੱਕ ਮਿੰਟ।
ਸੱਤ ਫੁੱਟ ਜਾ ਕੇ ਬਈ ਲਾਈਨ ਡੂੰਘੀ ਮਿਲੀ ਆ ਉਹ ਸਾਹਮਣੇ ਟੋਏ ਦੇ ਵਿੱਚ। ਬਾਬੂ ਬਾਬੂ ਪੂਰਾ ਡੁੱਬ ਗਿਆ ਤਾ ਵਿੱਚ ਟੋਏ ਦੇ, ਉਤਰ ਗਿਆ ਤਾਂ ਹਨੀ।
ਦਿਖਦਾ ਵੀ ਨਹੀਂ ਤਾਂ।
ਠੀਕ ਆ ਠੀਕ ਆ,
ਇਹਦਾ ਵੀ ਦਿਖਿਆ।
ਕਰ ਲਾ ਤਾਰੇ ਵੀ ਪਟਾਈ। ਬੰਦੇ ਅੱਜ ਬਈ ਚੋਬਰ ਜੇ ਲੱਗੇ ਹੋਏ ਆਪਣੇ, ਚਾਰ ਲੱਗੇ, ਕਾਹ ਖੜਾ ਚੋਬਰ ਬਿੱਟੂ ਬਾਈ। ਪਾ ਦੇ ਪਾ ਦੇ ਬਜਰੀ ਪਾ ਦੇ। ਹਾਂਜੀ ਹਾਂਜੀ,
ਕੰਡੀ ਦੀ
ਨਾ ਥੱਲੇ ਤੇ ਲਾਉਂਗੇ। ਹਾਂਜੀ ਹਾਂਜੀ, ਕਾਂਡੀ ਦੇ ਤਾਰੇ ਬਈ ਓਏ।
ਕੰਡੀ
ਇੱਥੇ ਤੇ ਬਾਬੂ ਐਂਡ ਕੇ ਵੱਢ ਕੇ ਨਾ, ਹਾਂ ਇੱਥੇ ਐਲ ਲਾ ਦੇ ਇਹਨੂੰ, ਜ਼ਿਆਦਾ ਡਾਊਨ ਨਾ ਕਰ ਬਸ ਇਹਨੂੰ, ਸੀਵਰੇਜ ਦੇ ਪਾਈਪ ਦੇ ਨਾਲੇ ਬਸ।
ਇਹ ਲਾਈਨ ਹੈ
ਹਾਂ ਹਾਂ ਲੈਣੇ ਆ ਉਹ।
ਨਾ ਉੱਪਰ।
ਹੋਰ ਬਿੱਟੂ ਬਾਈ ਦਾ ਦੋ ਫੁੱਟ ਥੱਲੇ ਪੱਟੀ ਬੈਠਾ ਡੂੰਗਾ ਫੋਟੋ ਆ। ਕਨੈਕਸ਼ਨ ਬਈ ਆਪਾਂ ਜੋੜ ਜੋੜਨ ਲੱਗੇ ਆ ਤੇ ਤਿਆਰੀ ਹੋ ਗਈ ਤਕਰੀਬਨ। ਸੀਵਰੇਜ ਵਾਲਾ ਤਾਂ ਆਪਾਂ ਪਾਤਾ ਪਾਈਪ ਤੇ ਅੱਗੇ ਖਿੱਚਦੇ ਇਹਨੂੰ ਵੀ, ਫਿਰ ਥੱਲੇ ਜਿਹੜੀ ਤੁਹਾਨੂੰ ਖੋਲ ਦਿਖਾਈ ਆ ਪਾਈ ਵੀ ਉਹਦੇ ਚ ਪਾਉਂਗੇ ਇਹਨੂੰ ਅੱਗੇ ਨੂੰ। ਤੇ ਉੱਪਰ ਇਨਵਰਟਰ ਦੀ ਲਾਈਨ ਟੁੱਟ ਗਈ, ਉਹ ਵੀ ਆਪਾਂ ਨੇ ਰਿਪੇਅਰ ਕਰਨੀ ਪੈਣੀ ਉਹਦੀ।
ओ अड़ी आ जाओ आ जाओ, इसमें मिट्टी डलवाई।
ਸਾਰੇ ਮਿੱਟੀ ਪਾਉ ਗਿਆ ਫਟਾਫਟ।
ਲੈ ਲੈ ਲੈ। ਯਾਰ ਇਹ ਤੁਹਾਨੂੰ ਕਾਹਦੇ ਬਣਾਉਣੀ ਪੈਂਦੀ ਆ?
ਪਾਣੀ ਦਾ ਕਨੈਕਸ਼ਨ ਬਾਈ ਕਰਕੇ ਆਪਾਂ ਨੇ ਦੁਕਾਨ ਦੇ ਅੰਦਰ ਐਂਟਰੀ ਕਰਾਤੀ ਪਾਣੀ ਦੇ ਕਨੈਕਸ਼ਨ ਦੀ। ਤੇ ਸੀਵਰੇਜ ਦਾ ਬਾਈ ਆਪਾਂ ਨੇ ਕਨੈਕਸ਼ਨ ਇੱਥੇ ਹੀ ਐਂਡ ਕੈਪ ਲਾ ਕੇ ਬੰਦ ਕਰਤੇ ਆ। ਤੇ ਅੰਦਰ ਜਦ ਸੀਵਰੇਜ ਪਾਊਗੀ ਫਿਰ ਉਹ ਬਾਅਦ ਦੀ ਗੱਲ ਆ, ਮਾਲਕ ਕਹਿੰਦੇ ਇੱਥੇ ਹੀ ਬੰਦ ਕਰ ਦਿਓ। ਤੇ ਬਾਈ ਮਿੱਟੀ ਪੱਧਰੀ ਕਰਨ ਲੱਗੇ ਹੋਏ ਚੋਬਰ। ਤੇ ਅੱਜ ਦਾ ਕਾਰਜਕ੍ਰਮ ਬਾਈ ਆਪਾਂ ਇੱਥੇ ਹੀ ਸਮਾਪਤੀ ਕਰੂੰਗੇ। ਮਿਲੂੰਗੇ ਫਿਰ ਕੱਲ੍ਹ ਨੂੰ ਬਾਈ ਨਵੇਂ ਬਲੌਗ ਦੇ ਵਿੱਚ।